ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਢੰਡੇ ਨੀ, ਇੱਕ ਇੱਥੇ ਦੀ ਕਿਸ਼ਤੀ ਸੁਣੀਂਦੀ, ਇੱਕ ਇੱਥੇ ਦੀ ਕਿਸ਼ਤੀ ਸੁਣੀਂਦੀ, ਵਿੱਚ ਨਹਿਰ ਦੀ ਲੰਘੇ ਨੀ, ਇੱਕ ਸੁਣੀਂਦਾ ਸਾਂਝੇ ਘਰ ਨੂੰ, ਇੱਕ ਸੁਣੀਂਦਾ ਸਾਂਝੇ ਘਰ ਨੂੰ, ਜਿੱਥੇ ਮੇਲੇ ਲੱਗਦੇ ਚੰਗੇ। ਦਿਲ ਤਾਂ ਮੇਰਾ ਲੋਚੇ ਜਾਣ ਨੂੰ, ਮਨ ਥੋੜਾ ਜਿਹਾ ਸੰਗੇ, ਮੈਂ ਤਾਂ ਜਾਊਂਗੀ, ਕਿਉਂ ਰਹਿਣਾ ਏ ਟੰਗੇ, ਮੈਂ ਤਾਂ ਜਾਊਂਗੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਤੁਸੀਂ ਬਿਲਕੁਲ ਸਹੀ ਪਹਿਚਾਣਿਆ, ਸਾਂਝੇ ਘਰ ਦੇ ਵਿੱਚ ਹੁਣ ਆਪਾਂ ਲੋਹੜੀ ਦਾ ਮੇਲਾ ਕਰਨ ਜਾ ਰਹੇ ਹਾਂ। ਇਹ ਮੇਲਾ ਜਨਵਰੀ ਤਿੰਨ, ਚਾਰ, ਪੰਜ ਨੂੰ ਹੋਣ ਜਾ ਰਿਹਾ ਹੈ। ਇਸ ਮੇਲੇ ਦੇ ਵਿੱਚ ਆਪਾਂ ਬਹੁਤ ਤਰ੍ਹਾਂ ਦੀਆਂ ਦੁਕਾਨਾਂ ਲਾਵਾਂਗੇ, ਅਲੱਗ-ਅਲੱਗ ਤਰ੍ਹਾਂ ਦਾ ਸਮਾਨ ਜਿਵੇਂ ਕੱਪੜਾ, ਮਨਿਆਰੀ, ਜਵੈਲਰੀ, ਪਰਸ, ਘਰ ਦਾ ਬਣਿਆ ਸਮਾਨ, ਇਹ ਸਾਰੀਆਂ ਦੁਕਾਨਾਂ ਲੱਗਣਗੀਆਂ। ਸੋ ਅਸੀਂ ਸਾਰਿਆਂ ਨੂੰ ਸੁਨੇਹਾ ਦਿੰਦੇ ਹਾਂ ਵੀ ਆਓ ਤੁਸੀਂ ਇਸ ਮੇਲੇ ਦੇ ਵਿੱਚ, ਇਸ ਮੇਲੇ ਦਾ ਆਨੰਦ ਮਾਣੋ, ਘਰ ਦਾ ਬਣਿਆ ਸਮਾਨ ਖਰੀਦੋ, ਆਪਣੇ ਘਰ ਲੈ ਕੇ ਜਾਵੋ ਤੇ ਹੁੰਮ ਹਮਾ ਕੇ ਇਸ ਲੋਹੜੀ ਦੇ ਮੇਲੇ ਵਿੱਚ ਪਹੁੰਚੋ ਤੇ ਰੌਣਕਾਂ ਵਧਾਓ।
ਮੇਰੇ ਵੱਲੋਂ ਵੀ Sanjha Ghar ਨਾਲ ਜੁੜੇ ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਂਝੇ ਘਰ ਦਾ ਮੇਨ ਮਕਸਦ ਜੋ ਅਸੀਂ ਲੈ ਕੇ ਚੱਲੇ ਹਾਂ ਕਿ ਸਾਂਝਾਂ ਨੂੰ ਨਵਾਂ ਸਟਰਕਚਰ ਦੇਣਾ ਹੈ, ਉਸੇ ਤਹਿਤ ਅਸੀਂ ਦੀਵਾਲੀ ਦੇ ਮੌਕੇ 'ਤੇ ਇਹ ਕੋਸ਼ਿਸ਼ ਕੀਤੀ ਸੀ ਕਿ ਇੱਕ ਤਜਰਬਾ ਕੀਤਾ ਜਾਵੇ ਜਿਹੜਾ ਨਾਰਮਲੀ ਪਿੰਡਾਂ ਦੇ ਵਿੱਚ ਨਹੀਂ ਹੁੰਦਾ, ਕਿ ਇੱਕ ਵਧੀਆ ਢੰਗ ਨਾਲ, ਵਧੀਆ ਤਰੀਕੇ ਨਾਲ ਇੱਕ ਚੰਗੇ ਸਮਾਨ ਦੀਆਂ ਦੁਕਾਨਾਂ ਤੇ ਵੈਂਡਰਸ ਨੂੰ ਬੁਲਾ ਕੇ ਇੱਕ ਮੇਲੇ ਦਾ ਆਯੋਜਨ ਕੀਤਾ ਸੀ, ਜਿਹਦੇ ਵਿੱਚ ਕਾਫੀ ਵੱਡੀ ਗਿਣਤੀ ਵਿੱਚ ਤੁਸੀਂ ਆਏ। ਸਾਡਾ ਤਜਰਬਾ ਬੜਾ ਸਫਲ ਰਿਹਾ ਤੇ ਉਸੇ ਤਜਰਬੇ ਤੋਂ ਬਾਅਦ ਹੁਣ ਅਸੀਂ ਹੋਰ ਵੀ ਵਧੀਆ ਢੰਗ ਦੇ ਨਾਲ, ਹੋਰ ਵੀ ਵੱਡੇ ਲੈਵਲ 'ਤੇ ਲੋਹੜੀ ਦੇ ਮੇਲੇ ਦਾ ਆਯੋਜਨ ਕਰਨ ਜਾ ਰਹੇ ਹਾਂ। ਇਹ ਲੋਹੜੀ ਦਾ ਮੇਲਾ ਵੀ ਮੇਨ ਮਕਸਦ ਇਹੀ ਹੋਗਾ ਕਿ ਉਹ ਮੇਲੇ ਦੇ ਵਿੱਚ ਆ ਕੇ ਤੁਹਾਨੂੰ ਆਪਸ ਵਿੱਚ ਮਿਲਣ ਦਾ ਮੌਕਾ ਮਿਲੂਗਾ, ਤੁਹਾਡੀਆਂ ਸਮਾਜਿਕ ਸਾਂਝਾਂ, ਤੁਹਾਡੀਆਂ ਵਪਾਰਕ ਸਾਂਝਾਂ ਵਧਣਗੀਆਂ। ਤੇ ਤਿੰਨ ਦਿਨ ਦੇ ਇਸ ਮੇਲੇ ਦੇ ਦੌਰਾਨ ਇੱਕ ਚਾਰ ਤਰੀਕ ਨੂੰ ਅਸੀਂ ਲੋਹੜੀ ਨੂੰ ਸੈਲੀਬ੍ਰੇਟ ਵੀ ਕਰਾਂਗੇ ਸ਼ਾਮ ਨੂੰ, ਜਿੱਥੇ ਧੂਣੀ ਲਗਾਈ ਜਾਊਗੀ, ਗੀਤ ਸੰਗੀਤ ਹੋਊਗਾ, ਗਾਉਣ ਵਜਾਉਣ ਹੋਊਗਾ, ਸਾਰੇ ਆਪਾਂ ਰਲ ਕੇ ਗਾਵਾਂਗੇ, ਨੱਚਾਂਗੇ ਤੇ ਲੋਹੜੀ ਦੇ ਤਿਉਹਾਰ ਨੂੰ ਮਨਾਵਾਂਗੇ। ਤੇ ਆਉਣ ਵਾਲੇ ਤਿੰਨ, ਚਾਰ ਤੇ ਪੰਜ ਜਨਵਰੀ ਨੂੰ ਇਹ ਮੇਲਾ ਸਾਂਝੇ ਘਰ ਵਿਖੇ ਹੋਵੇਗਾ ਜੀ। ਤੇ ਪਿਛਲੀ ਵਾਰ ਵੀ ਅਸੀਂ ਇਹ ਮੇਲਾ ਕਰਵਾਇਆ ਸੀ, ਕਾਫੀ ਵੱਡੀ ਗਿਣਤੀ ਵਿੱਚ ਲੋਕਾਂ ਨੇ ਹਿੱਸਾ ਲਿਆ। ਤਾਂ ਉਮੀਦ ਕਰਦੇ ਹਾਂ ਕਿ ਇਸ ਵਾਰ ਵੀ ਅਸੀਂ ਇਹਨੂੰ ਤਿੰਨ ਦਿਨ ਦਾ ਕਰਨ ਦਾ ਕਾਰਨ ਇਹ ਹੈ ਕਿ ਇੱਕ ਦਿਨ 'ਚ ਰਸ਼ ਬਹੁਤ ਜ਼ਿਆਦਾ ਹੋ ਜਾਂਦਾ। ਤਿੰਨ ਦਿਨਾਂ ਦੇ ਵਿੱਚ ਤੁਸੀਂ ਬੜੇ ਆਰਾਮ ਨਾਲ ਆਓਗੇ, ਆ ਕੇ ਤੁਸੀਂ ਇੱਥੇ ਮੇਲੇ ਦਾ ਆਨੰਦ ਵੀ ਮਾਣੋਗੇ, ਇੱਕ ਦੂਜੇ ਨਾਲ ਮਿਲੋਗੇ ਵੀ ਤੇ ਲੋਹੜੀ ਨੂੰ ਸੈਲੀਬ੍ਰੇਟ ਵੀ ਕਰਾਂਗੇ। ਇਸ ਮੇਲੇ ਦੇ ਸੰਬੰਧ 'ਚ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਹੋਰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ ਤੇ ਤੁਸੀਂ ਸਾਡੇ ਨਾਲ ਜ਼ਰੂਰ ਜੁੜੇ ਰਹਿਣਾ। ਬਹੁਤ ਬਹੁਤ ਮਿਹਰਬਾਨੀ ਜੀ।
ਸਤਿ ਸ਼੍ਰੀ ਅਕਾਲ।